ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਸਾਰੇ ਕਬੂਤਰ ਵੀਰ ਭਰਾਵਾਂ ਨੂੰ। ਅੱਜ ਅੱਜ ਦਾ ਨਵਾਂ ਵਲੌਗ ਬਈ ਸਟਾਰਟ ਕਰਦੇ ਹਾਂ। ਵੀਡੀਓ ਅਪਲੋਡ ਕਰਕੇ ਹਟੇ ਆ ਬਈ ਯਾਰ, ਜਿਹੜਾ ਕੱਲ ਬੱਚਾ ਉਡਾਇਆ ਸੀਗਾ ਬਈ, ਉਹ ਰਾਤ ਚੁਬਾਰੇ ਤੇ ਬਹਿ ਗਿਆ ਸੀ ਤੇ ਹਜੇ ਤੱਕ ਤਾਂ ਬਈ ਉਹ ਪੁੱਠਾ ਨਹੀਂ ਆਇਆ। ਤੇ ਚੁਬਾਰੇ ਤੇ ਰਾਤ ਮੈਂ ਜੋ ਲਾਉਣ ਲੱਗਾ ਦੁਬਾਰਾ ਉੱਡ ਗਿਆ ਸੀ, ਉਦੋਂ ਮੁੜ ਕੇ ਬੈਠਾ ਬੂਠਾ ਨਹੀਂ ਪੈਂਦੇ ਆ ਤਾਂ ਕਿਤੇ ਪਿੰਡ ਨਾਲ ਟੱਪ ਗਿਆ ਹੋਵੇ। ਇੱਕ ਦਾ ਬੱਚਾ ਸੀ ਆਪਣੇ ਕੋਲ ਉਡਾਉਣ ਵਾਲਾ, ਠੀਕ ਹੈ ਜੀ। ਤੇ ਚਾਬੀਆਂ ਕਿੱਥੇ ਆ? ਚਾਬੀਆਂ ਇੱਕ ਮਿੰਟ ਜੀ, ਆ ਰਹੀਆਂ ਜੇਬ ਚ। ਗੇਟ ਗੂਟ ਖੋਲ੍ਹ ਕੇ ਫਿਰ ਕਬੂਤਰ ਕਵਾਤਰ ਵਿਖਾਉਣੇ ਆ ਜੀ। ਆਹ ਕਬੂਤਰ ਨੂੰ ਉਡਾਈਏ ਯਾਰ ਜਿਹੜਾ ਆ ਬੈਠਾ, ਠੀਕ ਹੈ ਜੀ। ਫਿਰ ਇਧਰੋਂ ਇਹਦਾ ਕਬੂਤਰ ਦਾ ਬੱਚੇ ਦਾ ਪਾਰਟਨਰ ਛੱਡ ਦਿੰਨੇ ਆ, ਜੇ ਇੱਥੇ ਨੇੜੇ ਤੇੜੇ ਹੋਇਆ ਤਾਂ ਵੇਖ ਕੇ ਆ ਜੂਗਾ। ਚੱਲ ਪੁੱਤ ਬਾਹਰ, ਇਹਨੂੰ ਫੜ ਲਈਏ ਯਾਰ ਕਿਹੜਾ ਬੱਚੇ ਜੇ ਨੂੰ, ਕਬੂਤਰ ਜੇ ਨੂੰ। ਇੱਕ ਮਿੰਟ, ਫੋਨ ਆ ਗਿਆ ਵਿੱਚ ਬਾਬਿਓ। ਹਾਂਜੀ ਬਈ, ਤੇ ਇੱਧਰ ਕਬੂਤਰ ਫੜ ਲਿਆ ਜੀ, ਇਹਨੂੰ ਉਡਾ ਦਈਏ ਪਾਰਟਨਰ ਨੂੰ ਉਸ ਕਬੂਤਰ ਦੇ। ਚੱਲ ਪੁੱਤ ਬਾਹਰ ਆ ਜੂਗਾ ਜੇ ਆਉਣਾ ਹੋਇਆ ਤਾਂ ਇਹਨੂੰ ਵੇਖ ਕੇ, ਠੀਕ ਹੈ ਜੀ। ਨਾਲੇ ਮੈਂ ਹੁਣ ਪਿੰਡ ਚੱਲਿਆ ਗਿਆ, ਮੈਨੂੰ ਪਿੰਡੋਂ ਫੋਨ ਆਇਆ ਸੀ, ਨਾਲੇ ਕਬੂਤਰ ਕਬਾਤਰ ਵੇਖ ਆਉਣੇ, ਨਾਲੇ ਉਹ ਬਾਰੀਆਂ ਦਾ ਪਤਾ ਕਰੇ ਆਉਣੇ ਆ ਬਣਾ ਕੇ ਦਿੱਤੀਆਂ ਕਿ ਨਹੀਂ, ਨਾਲੇ ਤੁਹਾਨੂੰ ਵਿਖਾ ਦਿੰਨੇ ਆ। ਯਾਰ ਆਹ ਡਰਮ 'ਚ ਜਾਨਵਰ ਆ, ਇੱਕ ਮਿੰਟ ਵੇਖੀਏ ਯਾਰ ਇਹਦੇ 'ਚ ਕੀ ਕੁਝ ਆ। ਉੱਤੋਂ ਦੀ ਕੈਮਰਾ ਕਰਕੇ ਵੇਖਦੇ ਆ, ਇੱਥੋਂ ਦੀ ਹੈਗਾ ਕੁਝ ਕਿ ਨਹੀਂ ਦੱਸੋ। ਹੈ ਜੀ ਬੱਚਾ ਇੱਧਰ, ਚੱਲ ਪੁੱਤ ਬਾਹਰ, ਭੈਣ ਤੈਨੂੰ ਭਾਲਦੇ ਫਿਰਦੇ ਆ ਅਸੀਂ, ਤੂੰ ਇੱਥੇ ਬੈਠਾ, ਖੜ ਜਾ ਬਈ। ਤੇ ਇੱਧਰ ਆ ਕਬੂਤਰ ਦਾ ਯਾਰ ਮੈਂ ਜਮਾਂ ਹੀ ਮਤਲਬ ਹੌਲਾ ਹੋਇਆ ਪਿਆ, ਰਾਤ ਨੂੰ ਉੱਡੀ ਗਿਆ ਮੇਰੇ ਖਿਆਲ 'ਚ, ਜਮਾਂ ਹੀ ਮਰਿਆ ਪਿਆ। ਤੇ ਮੇਰੇ ਖਿਆਲ ਬਿੱਲੀ ਬੁੱਲੀ ਨੇ ਵੀ ਅਟੈਕ ਕੀਤਾ ਇੱਧਰ, ਇੱਕ ਦੋ ਫੰਗ ਹੈ ਨਹੀਂਗੇ ਪੱਲੇ ਚੋਂ, ਠੀਕ ਹੈ ਜੀ। ਤੇ ਕਰਨ ਅੰਦਰ ਛੱਡਦੇ, ਦਾਣੇ ਦੂਣੇ ਖਾਂਦਾ, ਪਾਣੀ ਪੂਣੀ ਪੀਂਦਾ, ਠੀਕ ਹੈ ਜੀ। ਕੱਲ ਵਾਲੇ ਵਲੌਗ 'ਚ ਤਾਂ ਖੁੱਡਾ ਢਾਇਆ ਨਹੀਂ ਗਿਆ ਤੇ ਅੱਜ ਖੁੱਡਾ ਢਾਉਣੇ ਆ ਜੀ ਆਪਣਾ। ਉੱਤੋਂ ਆਹ ਸਮਾਨ ਸਮੂਨ ਲਾ ਦਈਏ ਜਿਹੜਾ ਗੰਦ ਪਹਿਲਾਂ, ਤੇ ਮੋਟਰਸਾਈਕਲ ਨੂੰ ਅੱਗੇ ਕਰ ਦਈਏ, ਠੀਕ ਹੈ ਜੀ। ਤੇ ਫਿਰ ਇਹਦਾ ਕਾਕੂ ਕਕੂ ਚਿੱਤ ਕਰ ਦਿੰਨੇ ਖੁੱਡੇ ਦਾ। ਹੁਣ ਜਾ ਕੇ ਆਇਆ ਸੀ ਬਈ ਮੈਂ ਪਿੰਡ, ਤੇ ਪਿੰਡ ਮਿਸਤਰੀ ਕੋਲੇ ਗਿਆ ਸੀਗਾ। ਉਹ ਕਹਿੰਦਾ ਅੱਜ ਸ਼ਾਮ ਤੱਕ ਜਾਂ ਕੱਲ ਤੜਕੇ ਤੱਕ ਗੇਟ ਤਿਆਰ ਕਰ ਦੂੰਗਾ ਮੈਂ, ਲਾਈਟ ਨਹੀਂ ਰਹੀ ਸੀ ਕਹਿੰਦਾ ਕੱਲ ਤਾਂ ਨਹੀਂ ਹੋਇਆ, ਤੇ ਸਵੇਰ ਤੱਕ ਗੇਟ ਤਿਆਰ ਕਰ ਦੂੰਗਾ, ਜੇ ਸਵੇਰ ਤੱਕ ਜਾਂ ਅੱਜ ਸ਼ਾਮ ਤੱਕ। ਸ਼ਾਮ ਨੂੰ ਫਿਰ ਜਾ ਕੇ ਆਵਾਂਗੇ, ਜੇ ਅੱਜ ਨਾ ਤਿਆਰ ਕੀਤਾ ਤਾਂ ਕੱਲ ਨੂੰ ਪੱਕਾ ਕਰ ਦੂਗਾ ਉਹ। ਉਹ ਪਹਿਲਾਂ ਵਾਲੇ ਮਿਸਤਰੀ ਕੋਲੇ ਨਹੀਂ ਗੇਟ ਦੇ ਕੇ ਆਂਦਾ, ਉਹਨੂੰ ਬੜਾ ਔਖੇ ਆਪਣੀ ਭਕਾਈ ਕਰਾਈ ਸੀ। ਤੇ ਐਤਕੀ ਪਿੰਡ 'ਚ ਮਿਸਤਰੀ ਗਿਆ ਭਰਾ ਦੁਕਾਨ, ਉਹਨੂੰ ਦੇ ਕੇ ਆਏ ਆ ਸਾਈ ਆਪਾਂ ਗੇਟ ਦੀ, ਤੇ ਉਹ ਬਣਾ ਦੂਗਾ ਬਾਰੀਆਂ ਬੂਰੀਆਂ। ਇਹੋ ਜਿਹੀ ਜਾਲੀ ਲਵਾਈ ਆ ਬਈ ਆਪਾਂ ਗੇਟਾਂ 'ਚ, ਆ ਜਿਹੜੀ ਆਹ ਜਾਲੀ ਆ, ਆਹ ਜਾਲੀ ਤੇ ਉੱਤੇ ਆਪਾਂ ਫਿਲਟਰ ਵਾਲੀ ਜਾਲੀ ਲਵਾ ਦਾਂਗੇ, ਠੀਕ ਹੈ ਜੀ। ਇੱਧਰ ਪਿੰਜਰੇ 'ਚ ਜਾਨਵਰ ਪਾਤੇ ਆਪਾਂ ਤੇ ਫੁੰਝੇ ਵਾਲਾ ਤੇ ਇੱਕ ਬੱਚਾ ਜਿਹਾ ਜਿਹੜਾ ਅੱਜ ਇਹਦੇ ਚੋਂ ਕੱਢਿਆ ਸੀ, ਠੀਕ ਹੈ ਜੀ, ਡਰਮ ਚੋਂ। ਮੈਂ ਚੱਲ ਧੁੱਪ ਧੁੱਪ ਲੱਗ ਜੂਗੀ, ਛੱਡਿਆ ਤਾਂ ਚੱਲ ਹੈ ਨਹੀਂ ਅੱਜ, ਠੀਕ ਹੈ ਜੀ, ਕੱਲ ਨੂੰ ਛੱਡ ਦਾਂਗੇ। ਤਾਂ ਧੁੱਪ ਧੁੱਪ ਲਵਾ ਦਿੰਨੇ ਆ ਇਹਨੂੰ। ਤੇ ਨਾਲੇ ਹੁਣ ਢਾਉਣੇ ਕਬੂਤਰਾਂ ਵਾਲਾ ਖੁੱਡਾ। ਤੇ ਇਧਰ ਆ ਵੇਖੋ ਮਿੱਟੀ ਮੁੱਟੀ ਆਪਾਂ ਪਹਿਲਾਂ ਹੀ ਰਲਾ ਰੱਖੀ ਜਿਹੜੀ ਲਾਉਣੀ ਆ, ਠੀਕ ਹੈ ਜੀ। ਇਹ ਤਾਂ ਮਾਤਾ ਨੇ ਰਲਾਈ ਆ, ਤੰਦੂਰ ਤੇ ਲਾਉਣਗੇ। ਆਪਾਂ ਤਾਂ ਉਹ ਟਿੱਬੇ ਤੋਂ ਚੀਕਣੀ, ਪੂਰੀ ਚੀਕਣੀ ਮਿੱਟੀ ਲਿਆਵਾਂਗੇ ਭਰ ਕੇ ਗੱਟਾ, ਉਹ ਥੋੜੀ ਦੋ ਕਿਲੋਮੀਟਰ ਤੇ ਟਿੱਬਾ, ਉੱਥੋਂ ਲਿਆਉਣੀ ਆ, ਠੀਕ ਹੈ ਜੀ। ਤਾਂ ਹੁਣ ਆਹ ਢਾਈਏ ਕੇ ਖੁੱਡਾ ਆਪਣਾ ਤੇ ਮੋਟਰਸਾਈਕਲ ਕਰਦਾ ਮੈਂ ਅੱਗੇ ਕੰਮ ਚੱਕ ਦਈਏ, ਕਿਰਾ ਉੱਤੋਂ ਗੰਦ ਫਿਰ ਲਾ ਦਈਏ ਜੀ। ਬਈ ਇਹਨਾਂ ਕੰਮ ਸਟਾਰਟ ਕਰਤਾ ਮੈਂ ਥੋੜਾ ਜਿਹਾ, ਮਿੱਟੀ ਬਹੁਤ ਚੜਾਈ ਸੀ, ਭਾਵੇਂ ਦੋ ਦੋ ਗਿੱਠਾ ਮਿੱਟੀ ਚੜਾ ਰੱਖੀ ਸੀ, ਮਸਾ ਪੱਟੀ ਦੀ ਆ, ਇਹਦੇ ਉੱਤੇ ਹੋਰ ਹੈ। ਠੀਕ ਹੈ ਜੀ, ਮਸਾ ਆਹ ਇੱਟਾਂ ਉੱਟਾਂ ਜਿਹੀਆਂ ਕੱਢਾਂਗੇ। ਬਹੁਤ ਮਿੱਟੀ ਲਾਈ ਆ ਖੁੱਡੇ ਤੇ, ਮੈਂ ਕਹਿੰਦਾ ਛੱਤ ਮਾੜੇ ਬੰਦੇ ਤੋਂ ਨਹੀਂ ਪੱਟੀ ਜਾਣੀ ਸੀ, ਇੰਨੀ ਮਿੱਟੀ ਲਾਈ ਸੀਗੀ ਤੇ ਹਜੇ ਥੱਲੇ ਸਿੱਟੀ ਆ ਹੋਰ। ਠੀਕ ਹੈ ਜੀ। ਜੀ ਬਈ ਇੰਨਾ ਕੰਮ ਚੱਕਦਾ ਜੀ, ਖੁੱਡਾ ਖੁੱਡਾ ਢਾਹ ਦਿੱਤਾ ਟਾਈਮਲੈਸ ਦੀ ਮਦਦ ਨਾਲ ਤੁਸੀਂ ਦੇਖਿਆ। ਤੇ ਬਾ ਇੱਟਾਂ ਉੱਟਾਂ ਗੰਦ ਪਹਿਲੇ ਖਿੱਲਰ ਗਿਆ, ਚੱਕ ਦਈਏ ਤੇ ਇੱਟਾਂ ਉੱਟਾਂ ਪਰਲੇ ਪਾਸੇ ਸਿੱਟ ਦਈਏ। ਠੀਕ ਹੈ ਮੇਰੇ ਵੀਰੋ। ਤੇ ਇੱਧਰ ਆਪਣੇ ਪਿੰਡੋਂ ਬਾਈ ਹੁਣੀ ਆਏ ਆ, ਕਿਵੇਂ ਹੋ ਬਾਈ?
ਬਾਈ ਠੀਕ, ਹਾਂ ਬਾਈ, ਨਾਈਸ ਨਾਈਸ।
ਤੇ ਉੱਧਰ ਗੁਰਪ੍ਰੀਤ ਇਹਨੂੰ ਤਾਂ ਜਾਣਦੇ ਆ। ਇੱਥੇ ਥੋੜਾ ਅਸੀਂ ਖੁੱਡੇ ਖਾਡੇ ਢਾਈ ਜਾਂਦੇ, ਤੁਹਾਨੂੰ ਪਤਾ ਹੀ ਆ, ਤੇ ਨਾਲੇ ਇੱਥੇ ਖੁੱਡੇ ਪਾਉਣ ਦੀ ਸਕੀਮ ਜੀ ਕਰਦੇ ਸੀ। ਤੇ ਨਾਲੇ ਬਾਈ ਕੋਲੇ ਫੋਨ ਬੜਾ ਘੈਂਟ ਹੈ, ਫੋਟੋ ਬੜੀ ਘੈਂਟ ਖਿੱਚਦਾ। ਵਿਖਾਈ ਬਾਈ ਫੋਨ, ਲਾਈਵ ਫੋਟੋ ਖਿੱਚ ਕੇ ਵਿਖਾ। ਡੀ ਐਸ ਐਲ ਆਰ ਨੂੰ ਫੇਲ ਕਰਦਾ ਬਈ। ਇੱਧਰ ਵੇਖ, ਪੁਰਾਣੀਆਂ ਫੋਟੋਆਂ ਵਿਖਾ ਬਈ, ਕਿਆ
ਇੱਕ ਮਿੰਟ ਜੀ, ਆਹ ਦੇਖੋ ਵੀਰੇ,
ਏ ਆਈ ਫਿਊਚਰ ਹੈ ਨਾ
ਮਾੜਾ ਮੂੰਹ ਇੱਧਰ ਨੂੰ ਕਰਾ ਉਹਦਾ।
ਉਹ ਤਾਂ ਕੋਈ ਨਾ, ਪੁਰਾਣੀਆਂ ਫੋਟੋਆਂ ਵਿਖਾ ਦੇ।
ਪੁਰਾਣੀ ਫੋਟੋ ਦਿਖਾਉਣੀ, ਆਹ ਦੇਖੋ ਜੀ,
ਆਹ ਫੋਟੋਆਂ ਸ਼ੂਟ ਕਰਕੇ ਆਏ ਆ, ਕਿਉਂ ਮੰਨਦੇ?
ਆਹ ਦੇਖੋ ਜੀ।
ਫੋਟੋ ਦੇਖੋ, ਐਂ ਲੱਗਦਾ ਜਿਵੇਂ ਡੀ ਐਸ ਐਲ ਆਰ ਚ ਖਿੱਚੀ ਹੋਵੇ ਬਈ। ਕਿੰਨੇ ਦਾ ਆਇਆ ਸੀ ਇਹ?
ਕਿਆਲੀ
ਇਹ ਤਾਂ ਬਾਈ ਕੀ ਰੇਟ ਆਂਦਾ, ਕੋਈ ਰੇਟ ਹੈ ਨਹੀਂ ਆ, ਜ਼ੀਰੋ ਪੇਮੈਂਟ ਤੇ ਲੈ ਕੇ ਆਂਦਾ, ਗਰੀਬ ਬੰਦੇ ਆ।
ਠੀਕ ਹੈ, ਉਹ ਵਿਖਾਈ। ਆਹ ਦੇਖੋ ਬਈ ਫੋਨ, ਤੁਸੀਂ ਕਮੈਂਟ ਕਰਕੇ ਜਾਂ
ਨਵਾਂ ਇਹ ਹੈਗਾ ਵੀਵੋ ਦਾ ਵੀ ਫੋਰਟੀ ਫੋਰਟੀ ਨਾ
ਖੋਲੀ ਬਈ ਲਓ।
ਆਹ ਦੇਖੋ ਜੀ, ਪੂਰਾ ਫਸਟ ਸਰਵਿਸ ਆ।
ਮੈਂ ਕਹਿੰਦਾ ਕੈਮਰਾ 'ਚ ਇੱਕ ਥਾਂ ਤੇ ਨਾ ਉਹਨੂੰ ਆਈਫੋਨ ਨੂੰ ਫੇਲ ਕਰਦਾ ਇਹ ਕੈਮਰਾ। ਜ਼ੂਮਿੰਗ ਕਿੰਨੀ ਆਂਦੀ ਵਿਖਾਓ ਮਾੜੀ ਜਿਹੀ ਸਾਨੂੰ, ਜ਼ੂਮਿੰਗ ਤੇ ਹੁੰਦਾ।
ਜ਼ਰੂਰ ਜ਼ਰੂਰ ਵੀਰੇ,
ਬਈ ਇਹ ਹੁਣ ਖਿੱਚੋ ਫੋਟੋ ਦੀ।
ਇੱਕ ਮਿੰਟ। ਹੁਣ ਤਾਂ ਵੀਰੇ ਮੂਨ ਦੀ ਮੂਨ ਦਾ ਆਪਸ਼ਨ ਹੈਗਾ ਇੰਚ, ਦੇਖੋ ਜੀ,
ਠੀਕ ਹੈ, ਲਿਆਉਣ ਵਾਲਾ ਗੁਰਪ੍ਰੀਤ ਉੜਦੇ ਉਹਦੇ ਕਬੂਤਰਾਂ ਨੂੰ ਵਿਖਾਉਣ ਵਾਲਾ।
ਆਹ ਦੇਖੋ ਜੀ, ਹੁਣ ਟੈਂਕੀ ਦੇਖੋ ਕਿੰਨੀ ਦੂਰ ਸੀ। ਆਹ ਦੇਖੋ ਜੀ,
ਹਾਂ
ਕਿਤਾਬ ਪਈ ਓਏ।
ਚੁੱਪ ਤਾਂ ਕਰ ਜਾ ਸਾਲਿਆ। ਆਹ ਦੇਖੋ ਜੀ, ਟੈਂਕੀ ਕਿੰਨੀ ਦੂਰ ਹੈਗੀ ਆ।
ਇਹ ਹਾਂਜੀ ਹਾਂਜੀ
ਫੋਨ ਤੇ ਦੇਖੋ ਜੀ ਤੁਸੀਂ, ਉਹ ਨਾ ਦੇਖੋ।
ਆਹ ਦੇਖੋ ਜੀ।
ਹੂੰ ਆਏ ਨਹੀਂ, ਸਾਡਾ ਤਾਂ ਕੰਮ ਆਏ ਆ ਨਾ ਜੀ। ਇੱਕ ਮਿੰਟ ਤੁਸੀਂ ਫੜੋ, ਮੈਂ ਤੁਹਾਨੂੰ ਦੱਸਦਾ ਤੁਹਾਡਾ ਕੰਮ ਕੀ ਹੈ। ਸਾਡਾ ਕੰਮ ਆਏ ਆ, ਉੜਦੇ ਹੁਣ ਉੱਤੇ ਕਬੂਤਰ ਆ, ਆਏ ਜ਼ੂਮ ਕਰਕੇ ਵਿਖਾਉਣ ਦਾ। ਜਿਵੇਂ ਹੁਣ ਉਹ ਦੇਖੋ ਜੀ, ਬੜੀ ਜ਼ੂਮਿੰਗ ਆ ਸਾਡੇ ਤਾਂ, ਇੰਨੀ ਕੁ ਫੋਨ ਦੀ ਜ਼ੂਮਿੰਗ ਆ ਇਹ, ਇੰਨੀ ਇੰਨੀ ਐਂ ਤੋਂ ਵੀ ਇੰਨੀ ਜ਼ੂਮਿੰਗ ਆ।
ਹਾਂਜੀ
ਆਹ ਦੇਖੋ ਜੀ, ਕਬੂਤਰ ਕੱਲਾ ਕੱਲਾ ਫਰ ਵਿਖਾ ਦੂ ਉੜਦਾ ਹੋਇਆ, ਐਡਾ ਹੀ ਘੈਂਟ ਚੀਜ਼ ਆ ਇਹ। ਤੇ ਇੱਧਰ
ਬਾਈ ਜੀ, ਅੱਗੇ ਇੱਕ ਮਿੰਟ ਫੋਨ ਨਾ ਕਰੋ, ਇੱਥੇ ਬਲੌਗ ਬਣਾਈ ਜਾਂਦੇ ਆ।
ਹਾਂਜੀ, ਆਹ ਕਿਹੜਾ ਮੋਡ ਆ ਇਹਦੇ ਚ?
ਇਹ ਤਾਂ ਵੀਰੇ ਮਾਈਕਰੋ ਮੋਡ ਹੈ, ਜਿਵੇਂ ਕੋਈ ਸੁੰਡੀ ਸਾਂਡੀ ਤੁਰਦੀ, ਸੁੰਡੀ ਸਾਂਡੀ ਦੇ ਫਰ ਗਿਣਨੇ ਆ, ਥੱਲੇ ਸੁੰਡੀ ਦੇ ਫਰ ਗਿਣਨੇ ਆ।
ਅੱਛਾ ਠੀਕ ਹੈ। ਨਾਈਟ ਪੋਰਟਰੇਟ ਬਹੁਤ ਘੈਂਟ ਚੀਜ਼ ਆ ਯਾਰ, ਬਹੁਤ ਘੈਂਟ ਚੀਜ਼ ਕਿੱਡੇ।
ਇੱਕ ਚੀਜ਼ ਤੁਹਾਨੂੰ ਹੋਰ ਦਿਖਾਉਂਦੇ ਆ ਜੀ, ਇੱਕ ਮਿੰਟ ਫੜੇ ਵੀਰੇ।
ਹੂੰ
ਇਹਦੇ ਵਿੱਚ ਵੀਰੇ ਆਹ ਦੇਖੋ ਜੀ, ਇਹਦੇ ਵਿੱਚ ਸੁਪਰ ਮੂਨ ਦਾ ਵੀ ਆਪਸ਼ਨ ਹੈਗਾ। ਆਹ ਦੇਖੋ ਜੀ ਸੁਪਰ ਮੂਨ, ਇਹ ਜਿਵੇਂ ਰਾਤ ਨੂੰ ਆਪਾਂ ਚੰਦ ਦੇਖਣਾ ਹੋਵੇ ਤੇ ਇੱਕ ਮਿੰਟ 'ਚ ਤੁਹਾਨੂੰ ਚੰਦ ਦੀ ਫੋਟੋ ਦਿਖਾ ਦਿੰਦੇ ਆ ਆਪਾਂ।
ਹਾਂ ਠੀਕ ਠੀਕ।
ਆਇਆ ਉਹ ਚੰਦ ਜਾਂ ਨਹੀਂ ਬਲਬ ਜਿਹਾ ਲੱਗਦਾ ਨਾ ਦਿਖਾਈ।
ਕੱਲਾ ਕੱਲਾ ਚੰਦਰਮਾ ਵਿਖਾਤਾ ਜੀ।
ਸੁਪਰ ਮੂਨ ਦੀ ਆਪਸ਼ਨ ਵੀ ਇੰਨੀ ਵੀ ਸੈਮਸੰਗ ਦੀ ਰੀਸ ਤਾਂ ਨਹੀਂ ਕਰ ਸਕਦੇ, ਮੈਂ ਵੀ ਕਹਿੰਦਾ ਜੀ, ਪਰ ਵੀ ਵਧੀਆ ਜੀ, ਬਹੁਤ ਵਧੀਆ
ਸੈਮਸੰਗ ਇਸਕਾ ਬੱਬਾ ਹੈ
ਲੈ
ਕੈਮਰਾ ਜੀ,
ਅੱਬਾ।
ਹੁਣ ਸਾਡੇ ਵਾਲੇ ਤਾਂ ਜੂਮ ਵਿਖਾਈਏ।
ਬਹੁਤ ਵਧੀਆ ਹੈਗਾ।
ਦੇਖੋ ਜੀ, ਬਹੁਤ ਹੀ ਜ਼ਿਆਦਾ
ਬਹੁਤ ਆ, ਬਹੁਤ ਆ ਇਹਨਾਂ ਦਾ, ਬਹੁਤ ਆ ਜੀ।
ਇਹ ਤੁਹਾਡੇ ਜ਼ੂਮਿੰਗ ਬਹੁਤ ਆ ਯਾਰ। ਇੱਕ ਮਿੰਟ, ਹਾਂ ਇੱਕ ਮਿੰਟ, ਇੱਕ ਬੰਦ ਕਰੋ ਬਲੌਗ ਨੂੰ।
ਆ ਵੇਖੋ। ਲਓ ਜੀ, ਹੁਣ ਲੱਗਦੇ ਆ ਹੱਥ ਇੱਥੇ ਤਾਂ ਆਪਾਂ ਗਾਰਾ ਬਣਾਈ ਜਾਂਦੇ ਕਬੂਤਰਾਂ ਦੇ ਖੁੱਡੇ ਤੇ ਲਾਉਣ ਨੂੰ। ਅੱਜ ਭਿਉਂ ਕੇ ਰੱਖ ਦਾਂਗੇ ਤਾਂ ਕੱਲ ਤੇਰਾ ਇੱਕ ਨੰਬਰ ਬਣ ਜੂ। ਠੀਕ ਆ ਜੀ। ਤੇ ਨਾਲ ਹੁਣ ਇੱਟਾਂ ਉੱਟਾਂ ਵੀ ਸਿੱਟਦੇ ਆ, ਪਹਿਲਾਂ ਆਹ ਕੰਮ ਕਰ ਲਈਏ। ਹਾਂਜੀ ਬਈ, ਤੇ ਹੁਣ ਚਾਹ ਚੁ ਪੀ ਕੇ ਰੈਡੀ ਹੋ ਚੁੱਕੇ ਆ ਤੇ ਹੁਣ ਸਿੱਟੀ ਆ ਇੱਟਾਂ ਚੱਕ ਕੇ ਉਧਰਲੇ ਪਾਸੇ। ਠੀਕ ਹੈ ਜੀ, ਤੇ ਚੱਕੋ, ਚਲੋ ਚੱਕੋ ਕੰਮ ਮੁੰਡਿਓ।
ਆਪਣਾ ਹੀ ਹੁੰਦਾ। ਓਏ ਆਇਆ ਓਏ।
ਇੱਕ ਉਹ ਚਾਹ ਪੀ ਜਾਂਦਾ ਉਧਰ। ਠੀਕ ਹੈ ਜੀ, ਤੇ ਬਸ ਸਿੱਟ ਦਈਏ ਚੱਕ ਕੇ।
ਹਾਂਜੀ ਬਈ, ਇੱਧਰ ਵੇਖੋ, ਇੰਨੀਆਂ ਇੱਟਾਂ ਲਿਆਣ ਕੇ ਇੱਧਰ ਸਿੱਟਤੀਆਂ ਤੇ ਹੁਣ ਇੱਕ ਪਾਸੇ ਜਣ ਕੇ ਲਾਉਣੇ ਆ ਤੇ ਹੁਣ ਫਿਰ ਟਾਈਮ ਲੰਮ ਟਾਈਮ ਲੈਪਸ ਦੀ ਮਦਦ ਨਾਲ ਦਿਖਾਉਣੇ ਆ। ਇੱਧਰ ਇੱਧਰ ਇੱਧਰ, ਖਾਲੇ ਚ ਖਾਲੇ ਚ ਖਾਲੇ ਚ। ਹੁਣ ਜੀ ਬੇਰ ਖਾਣ ਚੱਲੇ ਆ ਜੀ। ਹਾਂਜੀ ਬਈ, ਹੁਣ ਮੁੰਡੇ ਚੱਲੇ ਆ ਕੰਮ ਕੁਮ ਕਰਾ ਕੇ। ਚੰਗਾ ਬਈ। ਇੱਧਰ ਦੂਜਾ ਗੈਂਗਸਟਰ, ਗੁਰਪ੍ਰੀਤ ਦਾ ਗੈਂਗਸਟਰ,
ਮੈਂ ਬਣਾਉਣਾ ਵੀਡੀਓ।
ਓਏ ਨੌਕਰ, ਮੇਰਾ ਨੌਕਰ ਇੱਧਰ ਆ ਮੋਟਰ ਤੇ।
ਬਾਡੀਗਾਰਡ।
ਬੋਡੀਗਾਰਡ ਆ ਜੀ ਭਰਾ, ਨੌਕਰ ਨਹੀਂ ਆ, ਠੀਕ ਆ।
ਠੀਕ ਹੈ, ਠੀਕ ਹੈ ਜੀ।
ਬਸ ਮਿਲਦੇ ਆ ਕੱਲ ਨੂੰ, ਠੀਕ ਆ। ਓਏ ਆਇਆ ਓਏ।
ਇੱਧਰ ਨਵਾਂ ਬਲੌਗਰ ਇੱਕ ਹੋਰ ਉੱਠਿਆ ਜੀ।
ਆਹ ਦੇਖੋ ਜੀ, ਆਪਾਂ ਮੋਟਰ ਮੋਟਰ ਸਟਾਰਟ ਕਰ ਲਿਆ ਲਾਈਵ ਤੇ।
ਹੁਣ ਤਾਂ ਬਲੌਗਰ ਬਲੌਗਰ ਹੋਈ ਪਈ ਆ ਸਾਰੇ ਪਾਸੇ, ਬਸ ਬਲੌਗਰਾਂ ਦੀ ਹਵਾ ਚੱਲ ਪਈ।
ਹੁਣ ਚੱਲੇ ਜੀ ਆਪਾਂ ਤੇ ਆਪਾਂ ਦੇਖਦੇ ਹਾਂ ਜੀ।
ਚੱਲ ਚੱਲ, ਉਹ ਚੱਲ ਗੇਟ ਵਾਲੇ ਕੋਲੇ ਹੀ। ਮੈਨੂੰ ਲੱਗ ਕਿੱਧਰ ਗਿਆ। ਲਓ ਜੀ, ਗੇਟ ਵਾਲੇ ਕੋਲੇ ਪਹੁੰਚ ਚੁੱਕੇ ਆ ਜੀ। ਹੁਣ ਇਹਨੂੰ ਪੁੱਛਦੇ ਆ ਕੀ ਬਣਾ, ਕਿਵੇਂ ਆ। ਹੁਣ ਖੇਡਣਾ ਹੈਗਾ ਜੀ ਕ੍ਰਿਕਟ ਇੱਥੇ ਸਾਡੇ ਪਿੰਡ ਦੇ ਹੋਣਹਾਰ ਖਿਡਾਰੀ ਜੀ। ਕਿਆ ਬਾਤ ਆ, ਟੌਸ ਕਰੋ ਜੀ। ਡੱਬੀ ਆ ਗਈ ਆਪਣੀ ਟੀਮ ਦੀ ਵਾਰੀ, ਬਣਾ ਦਿੰਨੇ, ਖੜ ਜਾਓ। ਡੱਬੀ ਆ ਗਈ, ਵੜ ਗਈ ਜੀ, ਬਾਅਦ ਜਿੱਤ ਗਏ। ਹੁਣ ਰੱਖ ਦਈਏ ਫੋਨ ਇੱਕ ਪਾਸੇ ਜੀ। ਲੈ ਸਾਰੇ ਆ ਗਏ ਜੀ, ਸਾਰੇ ਪਿੰਡ ਦੇ ਸਾਡੇ ਆਉਣ ਵਾਲੇ ਖਿਡਾਰੀ। ਆਲਾ ਜੀ, ਆਲਾ ਰੱਖਾ ਇੰਟਰਨੈਸ਼ਨਲ ਨੇ ਆ। ਰੱਖ ਦਈਏ ਜੀ ਇੱਥੇ ਕਿਤੇ ਨੇੜੇ ਤੇੜੇ ਲੁਕੋ ਕੇ, ਠੀਕ ਹੈ ਜੀ, ਕਿਉਂਕਿ ਆਪਣੇ ਮਹਿੰਗੇ ਫੋਨ ਆ ਤੁਹਾਨੂੰ ਪਤਾ, ਦਸ ਦਸ ਰੁਪਈਆਂ ਵਾਲੇ, ਤੇ ਇੱਥੇ ਰੱਖ ਦਈਏ। ਹਾਂਜੀ ਬਾਈ, ਤੇ ਪਿੰਡੋਂ ਵਾਪਸ ਆ ਚੁੱਕੇ ਹਾਂ ਜੀ। ਹੁਣ ਲਾਉਣੇ Kabootar ਕਵਾਤਰ ਛਤਰੀਆਂ ਤੋਂ, ਤੇ ਉਹ ਯਾਰ ਫਿਰ ਜਾਂਦੇ ਹੋਏ ਲੇਟ ਹੋ ਜਾਂਦੇ ਆ, ਆਉਂਦੇ ਨੂੰ ਹਨੇਰਾ ਹੋ ਜਾਂਦਾ, ਤਾਂ ਕਰਕੇ ਨਹੀਂ ਜਾਂਦੇ ਹੋਏ ਲਾ ਕੇ ਜਾਂਦੇ। ਕੋਈ ਨਾ, ਕੱਲ ਨੂੰ ਟਾਈਮ ਨਾਲ ਲਾ ਲਾਂਗੇ Kabootar ਤਾਂ, ਪਰ ਇੰਨਾ ਵੀ ਨਹੀਂ ਹਨੇਰਾ ਹੋਇਆ ਹਜੇ, ਚਾਨਣ ਹੈ, ਦਿਨ ਖੜਾ। ਤੇ ਹੁਣ ਲਾ ਦਈਏ Kabootar ਛਤਰੀ ਤੋਂ। ਇੱਧਰ ਮਾੜਾ ਜਿਹਾ ਵੇਖ ਲਈਏ Kabootar ਕਵਾਤਰ ਕਿਵੇਂ ਆ। ਓਕੇ ਰਿਪੋਰਟ ਆ, ਛੇਤੀ ਅੰਡਾ ਲਾ ਤੂੰ, ਪਰ ਹਜੇ ਨਾ ਲਾਈ, ਪਰਲੇ ਖੁੱਡੇ 'ਚ ਜਾ ਕੇ ਲਾਈ, ਫਿਰ ਐਸ ਗਜੌੜੀ ਤੇ ਚੱਕ ਕੇ ਅੰਡੇ ਤੇਰੇ ਥੱਲੇ ਰੱਖ ਦਾਂਗੇ, ਬੱਚੇ ਪਾਲਦੀ ਤੂੰ ਹਨਾ। ਠੀਕ ਹੈ ਜੀ, ਐਸ ਕੰਮ ਕਰਨ ਵਾਸਤੇ ਜੋੜੀ ਰੱਖੀ ਹੈ ਇਹ ਆਪਾਂ ਬੱਚੇ ਪਲਾਉਣ ਨੂੰ। ਤੇ ਹੁਣ ਲਾਈਏ ਛਤਰੀ, ਜਾਲ 'ਚ ਹੀ ਪਾ ਰੱਖੇ ਬਾ, ਉੱਤੇ ਨਹੀਂ ਲਾਈ ਛਤਰੀ ਅੱਜ, ਬਾਹਲੀ ਭਕਾਈ ਕਰਾਉਂਦੇ ਆ ਯਾਰ ਮੁੜ ਕੇ। ਹਾਂਜੀ ਬਈ, ਤੇ ਇੱਧਰ ਪਾਣੀ ਪੂਣੀ ਲਿਆ ਪਰ ਆਪਾਂ ਮੈਂ ਕਬੂਤਰਾਂ ਨੂੰ ਪਾਣੀ ਚੇਂਜ ਕਰਕੇ ਰੱਖ ਦਈਏ ਤੇ ਨਾਲੇ ਪਾ ਦਈਏ ਦਾਣੇ ਹੁਣ। ਠੀਕ ਹੈ ਜੀ, ਢੱਕਣ ਲਾ ਦਈਏ ਕਿਰਾ ਤੇ ਦਾਣੇ ਚੱਕ ਲਈਏ। ਇੱਧਰ ਵੇਖੋ ਕਿੰਨਾ ਸਪੇਸ ਵੱਧ ਗਿਆ ਹੁਣ। ਠੀਕ ਹੈ ਜੀ, ਹਾਂਜੀ ਬਈ, ਤੇ ਇੱਧਰ ਦਾਣੇ ਵੀ ਪਾ ਦਿੱਤੇ, ਉਧਰ ਵੀ ਪਾ ਦਿੱਤੇ, ਇੱਧਰ ਪਾਣੀ ਵੀ ਲਿਆਣ ਕੇ ਰੱਖਤਾ ਜੀ। ਓਕੇ ਰਿਪੋਰਟ ਹੋ ਗਿਆ ਕੰਮ। ਤੇ ਹੁਣ ਮਿਲਦੇ ਆਂ ਵੀ ਕੱਲ ਨੂੰ ਨਵੇਂ ਬਲੌਗ ਦੇ ਵਿੱਚ, ਉਦੋਂ ਤੱਕ ਲਈ ਆਪਣੇ ਚੈਨਲ ਦੇ ਨਾਲ ਬਣੇ ਰਹੋ, ਠੀਕ ਹੈ ਜੀ। ਬਾਏ ਬਾਏ, ਗੁੱਡ ਨਾਈਟ ਸਾਰੇ ਵੀਰਾਂ ਨੂੰ ਜੀ। ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਜਿਹੜੇ ਨਵੇਂ ਆਏ ਆ।